ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕੋਟਕਪੂਰਾ ਦੀ ਮੰਡੀ ਵਿੱਚ ਪਹੁੰਚੇ ਹੋਏ ਆ। ਅੱਜ ਤੁਹਾਨੂੰ ਹਰੇ ਚਾਰੇ ਦਾ ਰੇਟ ਦਿਖਾ ਰਹੇ। ਰੋਜ਼ਾਨਾ 11 ਵਜੇ ਬੋਲੀ ਸ਼ੁਰੂ ਹੋ ਰਹੀ ਹੈ। ਅੱਜ ਤਰੀਕ ਹੈਗੀ ਆ 2 ਸਤੰਬਰ।
ਆ ਵੇਖ ਲੈ, ਅੱਖ ਮਾਰਦਾ ਇਹ। 300 49, 350, 350, 80, 81, 85, 86, 99, 400, 1, 2, 3, 4।
80 ਕਰ। 85, 99। 1, 3, ਚਲੋ।
27, 28, 29, 30, 31, 32, 33, 34, 35, 36, 37, 38, 40, 41, 42, 43, 44, 44, 45, 45 ਬੋਲਾਂਗੇ ਨਾ? 445। 350 ਯਾਰ। 52, 52, 351 ਰੁਪਏ ਬੋਲਾਂਗੇ ਨਾ? 52, 53, 54, 55, 56, 400, 1, 2, 3, 4, 5, 6, 7, 8, 408 ਬੋਲਾਂਗੇ। 10 ਹੈਂ? 10।
10 ਕਿਉਂ, 50 ਕਰ।
350, 350 ਬੋਲਾਂਗੇ ਨਾ?
ਆ ਗਿਆ, ਆ ਗਿਆ।
52, 52,
ਆ ਗਿਆ ਓਏ।
53, 54, 54, 50, 60, 61, 62, 81, 82।
81। ਪੂਰਾ ਕਰ ਦੇ।
400, 1, 2, 3, 4, 5, 6, 7, 8, 9, 10, 11, 12, 30 ਰੁਪਏ। 430 ਬੋਲਾਂਗੇ ਨਾ?
ਚਾ।